Sarbjit sangrurvi ਦੀ ਰਚਨਾ। ਇੱਕ ਹੱਥ ਦੇ ਵਿੱਚ ਫੜਿਆ ਹੋਣਾ ਗਿਫਟ ਮੇਰੇ ਲਈ, ਗਿਫਟ ਮੇਰੇ ਲਈ। ਇੱਕ ਹੱਥ ਦੇ ਵਿੱਚ ਫੜਿਆ ਹੋਣਾ ਗਿਫਟ ਮੇਰੇ ਲਈ, ਦੇਖੀ ਜਾਂਦੀ ਹੋਣੀ ਐ ਦੂਜੇ ਹੱਥ ਬੰਨੀ ਕੜੀ। ਇੱਕ ਹੱਥ ਦੇ ਵਿੱਚ ਫੜਿਆ ਹੋਣਾ ਗਿਫਟ ਮੇਰੇ ਲਈ, ਦੇਖੀ ਜਾਂਦੀ ਹੋਣੀ ਐ ਦੂਜੇ ਹੱਥ ਬੰਨੀ ਕੜੀ। ਮੈਨੂੰ ਲੱਗਦਾ ਅੱਜ ਹੋ ਗਈ ਹੋਣੀ ਐ ਦੇਰ ਬੜੀ, ਮੈਨੂੰ ਲੱਗਦਾ ਅੱਜ ਹੋ ਗਈ ਹੋਣੀ ਐ ਦੇਰ ਬੜੀ। ਲੱਗਦਾ ਮੈਨੂੰ ਥੱਕ ਗਈ ਹੋਣੀ ਐ।